ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਅਲਗੋ ਕੋਠੀ ਖਾਸ। ਤੁਸੀਂ ਵਿਜ਼ਿਟ ਕਰਨੀ ਆ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ। ਬਿਲਕੁਲ ਭਿੱਖੀਵਿੰਡ ਤੋਂ ਥੋੜੀ ਦੂਰੀ ਆ ਦੋਸਤੋ ਅਲਗੋ ਕੋਠੀ, ਤੁਸੀਂ ਖਾਸ ਵਿਜ਼ਿਟ ਕਰਨੀ ਆ। ਕਾਫੀ ਵੀਡੀਓ ਆਪਾਂ ਇਸ ਘਰੋਂ ਅਪਲੋਡ ਕੀਤੀਆਂ ਨੇ ਤੇ ਅੱਜ ਵੀ ਇਸ ਵੀਡੀਓ ਦੇ ਵਿੱਚ ਦੋ ਨਗ ਦਿਖਾ ਦਾਂਗੇ, ਮੱਝਾਂ ਦਿਖਾਵਾਂਗੇ ਦੋਸਤੋ, ਝੋਟੀਆਂ, ਇੱਕ ਝੋਟੀ ਹੈ ਤੇ ਇੱਕ ਮੱਝ ਤੁਹਾਨੂੰ ਦਿਖਾ ਦਾਂਗੇ। ਬਿਲਕੁਲ ਤਾਜ਼ੇ ਪਸ਼ੂ ਸੂਏ ਨੇ ਤੇ ਤਸੱਲੀ ਤੁਸੀਂ ਕਰ ਸਕਦੇ ਜੇ ਘਰ ਵਿਜ਼ਿਟ ਕਰਕੇ, ਠੀਕ ਹੈ ਜੀ। ਜਿਹੜਾ ਪਸ਼ੂ ਸੋਇਆ ਸਵਾਇਆ, ਫਸਟਲੀ ਇੱਕ ਵਾਰੀ ਆਪਾਂ ਕਹਿ ਦਿੰਦੇ ਹੁੰਦੇ ਹਾਂ ਦੋਸਤੋ, ਆਪਦੀ ਚਵਾਈ ਹੈ ਦੋ ਡੰਗ ਤਿੰਨ ਟਾਈਮ ਤਸੱਲੀ ਕਰ ਲਿਓ। ਗੱਭਣ ਪਸ਼ੂ ਆਪਦਾ ਤਿੱਪ ਕੇ ਤਸੱਲੀ ਕਰ ਸਕਦੇ ਜੀ। ਬਾਈ ਜਗਰੂਪ ਸਿੰਘ ਮੇਰੇ ਨਾਲ ਹੋਣਗੇ ਦੋਸਤੋ, ਵੀਰ ਜਗਰੂਪ ਦੇ ਨਾਲ ਪੂਰੀ ਗੱਲਬਾਤ ਕਰਾਂਗੇ। ਤੇ ਅੱਜ ਤਰੀਕ ਤੁਸੀਂ ਜ਼ਰੂਰ ਨੋਟ ਕਰ ਲਓ, 5 ਸਤੰਬਰ ਅੱਜ ਤਰੀਕ ਆ ਦੋਸਤੋ। ਸਮਾਂ ਤਕਰੀਬਨ ਕੋਈ 1:30 ਵਜੇ ਦਾ ਹੈਗਾ ਦੁਪਹਿਰ ਦਾ। ਇੱਕ ਮੱਝ ਬਿਲਕੁਲ ਤਾਜ਼ੀ ਸੂਈ ਹੈ, ਹੁਣੇ ਸੂਈ ਆ, ਜੇਰ ਪੈਣੀ ਹਜੇ, ਨਹੀਂ ਜੇਰ ਵੀ ਪ੍ਰੋਪਰ ਪੈ ਚੁੱਕੀ ਹੈ ਜੀ, ਠੀਕ ਹੈ ਜੀ। ਸੋ ਪੂਰੀ ਗੱਲਬਾਤ ਆਪਾਂ ਕਰ ਲੈਂਦੇ ਹਾਂ ਵੀਰ ਜਗਰੂਪ ਦੇ ਨਾਲ, ਪੁੱਛ ਲੈਂਦੇ ਕੀ ਡਿਟੇਲ ਆ। ਸਭ ਤੋਂ ਪਹਿਲਾਂ ਜਗਰੂਪ ਬਾਈ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਵੀਰ ਜੀ। ਠੀਕ ਵਧੀਆ ਸੰਧੂ ਸਾਹਿਬ, ਤੁਸੀਂ ਸੁਣਾਓ?
ਠੀਕ ਠਾਕ ਜੀ।
ਹਾਂਜੀ।
ਅੱਛਾ ਜਗਰੂਪ ਬਾਈ, ਇੱਕ ਆਪਣਾ ਐਡਰੈਸ ਪੂਰਾ ਕਨਫਰਮ ਇੱਕ ਵਾਰੀ ਤੁਸੀਂ ਆਪਦੀ ਜ਼ੁਬਾਨੀ ਜ਼ਰੂਰ ਕਰਾ ਦਿਓ।
ਪਿੰਡ ਆਪਣਾ ਅਲਗੋ ਕੋਠੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਮੋਬਾਈਲ ਨੰਬਰ 9878133174।
ਹਾਂ, ਠੀਕ ਹੈ ਜੀ।
ਇੱਕ ਹੋਰ ਨੰਬਰ 8436734902।
ਅੱਛਾ, ਭਿੱਖੀਵਿੰਡ ਤੋਂ ਕਿੰਨੀ ਦੂਰੀ ਹੈਗੀ ਆ ਆਪਣੇ ਪਿੰਡ ਦੀ?
7-8 ਕਿਲੋਮੀਟਰ ਦੀ ਹੈਗੀ ਜੀ।
ਠੀਕ ਹੈ ਜੀ, 7-8 ਕਿਲੋਮੀਟਰ ਦੀ। ਅੱਛਾ ਜਗਰੂਪ ਬਾਈ, ਪਸ਼ੂ ਅੱਜ ਦੋ ਵਿਕਾਊ ਆ?
ਹਾਂਜੀ, ਦੋ।
ਮੱਝਾਂ ਆ ਗਈਆਂ ਦੋਵੇਂ ਹਨਾ?
ਹਾਂਜੀ, ਬਿਲਕੁਲ ਤਾਜ਼ੀਆਂ, ਇੱਕ ਅੱਜ ਸੂਈ, ਇੱਕ ਕੱਲ੍ਹ ਸੂਈ।
ਤਾਜ਼ੀਆਂ ਸੂਈਆਂ? ਠੀਕ ਹੈ ਜੀ, ਠੀਕ ਹੈ ਜੀ। ਸੋ ਕਰੀਏ ਇਨਫੋਰਮੇਸ਼ਨ ਆਜੋ ਸਾਂਝੀ। ਪਹਿਲੇ ਨੰਬਰ ਤੋਂ ਕਿਹੜੀ ਮੱਝ ਦਿਖਾਉਣੀ ਹੈ ਜੀ?
ਆ ਵੀ ਜੀ ਨੀਲੀ ਰਾਵੀ ਮੱਝ ਅੱਜ ਸੂਈ ਆ 9:30 ਵਜੇ ਤੇ ਹੁਣ 1:30 2 ਦਾ ਟਾਈਮ ਹੋ ਚੱਲਿਆ, ਜੋਰ ਹੁਣੇ ਪਾਈ ਅਜੇ।
ਆਹ ਅੱਛਾ ਜੀ, ਠੀਕ ਹੈ ਜੀ। ਜੋਰ ਹੁਣੇ ਸੁੱਟੀ ਆ, ਹੁਣੇ ਜੋਰ ਜਿਹੜੀ ਦੋਸਤੋ ਪਾਈ ਆ, ਠੀਕ ਆ। ਤੇ ਮੇਲ ਕਾਫ ਆ ਥੱਲੇ, ਬੱਚਾ ਜਿਹੜਾ ਮਗਰ ਉਹ ਆ ਵੇਖ ਸਕਦੇ ਹੋ ਤੁਸੀਂ ਮਗਰ ਕੱਟਾ।
ਮੇਲ ਕਾਫ ਨੂੰ ਜਨਮ ਦਿੱਤਾ ਕੱਟੇ ਨੂੰ,
ਤੇ ਆਪ ਸੂਆ ਕਿੰਨਵਾਂ ਦੱਸਦਾ ਜੀ?
ਦੂਜਾ ਸੂਆ।
ਦੂਜੇ ਸੂਬੇ ਆ, ਠੀਕ ਆ। ਆਹ ਦੇਖੋ ਜੀ, ਠੀਕ ਆ ਜੀ। ਤੇ ਦੂਜਾ ਸੂਆ, ਬਾਕੀ ਹਾਈਟ ਕੱਦ ਤੁਹਾਨੂੰ ਆ ਦਿਖਾ ਦਿੰਨੇ ਆਪਾਂ। ਆਹ ਦੇਖੋ ਜੀ, ਠੀਕ ਆ। ਜਗਰੂਪ ਭਾਈ, ਜੇਰ ਪਾਤੀ ਨਾ ਸਾਰੀ?
ਹਾਂਜੀ ਹਾਂਜੀ, ਬਿਲਕੁਲ ਜੀ,
ਠੀਕ ਹੈ ਜੀ, ਉਹ ਵੀ ਆਪਾਂ ਵੀਡੀਓ 'ਚ ਦਿਖਾ ਦੇਣੀ ਆ, ਠੀਕ ਆ।
ਦਿਖਾ ਦਾਂਗੇ ਜੀ।
ਤੇ ਬਾਕੀ ਹੁਣ ਕੁਝ ਕੁ ਬੌਲਾ ਵਿੱਚ ਚਵਾਈ ਕੀਤੀ ਬੌਲੇ ਦੀ?
ਕਿਲੋ ਕੋ 1.5 ਕਿਲੋ ਵੀਰ ਜੀ ਚੋਇਆ, ਉਹ ਵੀ ਇਹਨੂੰ ਪਿਆਤਾ ਸੀ, ਉਹ ਛੇਤੀ ਸੁੱਟਦੇ ਹੋ ਚੱਲ।
ਹਾਂ, ਤੇ ਕਿਵੇਂ ਪੋਲੀ ਚਵਾਈ ਨਿਕਲੀ ਆ?
ਬਿਲਕੁਲ ਪੋਲੀ, ਕੋਈ ਪੂਰ ਛੱਟਾ ਨਹੀਂ।
ਠੀਕ ਆ। ਲਓ ਵੀ ਦੋਸਤੋ, ਇੱਕ ਵਾਰੀ ਤੁਹਾਨੂੰ ਥਣ ਥੁਣ ਜ਼ਰੂਰ ਤਸੱਲੀ ਨਾਲ ਦਿਖਾ ਦਿੰਦੇ ਆ, ਠੀਕ ਆ ਜੀ। ਸੂਆ ਦੂਜਾ, ਮਗਰ ਕੱਟਾ, ਤੁਸੀਂ ਆ ਵੇਖ ਹੀ ਸਕਦੇ ਹੋ, ਠੀਕ ਆ ਜੀ। ਬਿਲਕੁਲ ਹੁਣੇ ਸੂਈ ਆ, ਜਸਟ ਕੋਈ ਘੰਟਾ ਕੁ ਪਹਿਲਾਂ, ਠੀਕ ਹੈ ਜੀ। ਤੇ ਘੰਟਾ ਨਹੀਂ ਤੇ 2 ਘੰਟੇ ਪਹਿਲਾਂ ਸੂਈ ਆ, 2-3 ਘੰਟੇ ਹੋ ਗਏ ਆ।
ਆ 2-3 ਘੰਟੇ ਹੋ ਗਏ ਜੀ।
ਆਹ ਥਣਾਂ ਦੀ ਆ, ਥਣ ਥੁਣ ਲੇਵਾ ਕਾਫੀ ਸੋਹਣਾ ਤੇ ਥਣ ਵੀ ਇੱਕ ਸਾਰ ਬਿਲਕੁਲ ਇੱਕੋ ਜਿਹਾ ਸਾਈਜ਼ ਹੈ ਜੀ। ਆਹ ਦੇਖੋ, ਠੀਕ ਆ। ਲਿਆਓ ਵੀ ਜਗਰੂਪ, ਖੋਲ ਕੇ ਦਿਖਾਈਏ।
ਠੀਕ ਆ। ਹਾਈਟ ਮੀਡੀਅਮ, ਬਾਕੀ ਸੂ ਦੇ ਵਿੱਚ ਜਿਵੇਂ ਦੋਸਤੋ ਨਾਰਮਲੀ ਪਸ਼ੂ ਆ, ਕਿਉਂਕਿ ਅੱਜ ਬਿਲਕੁਲ ਤਾਜ਼ੀ ਸੂਣ ਕਰਕੇ ਤੁਹਾਨੂੰ ਲੱਗੂਗਾ ਵੀ ਪਸ਼ੂ ਹਨਾ, ਤੇ ਹੈ ਵੱਡੀ ਹਾਈਟ ਆ, ਹਾਈਟ ਵੀ ਚੰਗੀ ਆ, ਵਜਨ ਵਜਨ ਵੀ ਪੂਰਾ।
ਬੇਲ ਵੀ ਚੰਗੀ ਲੰਮੀ।
ਠੀਕ ਆ। ਆਹ ਦੇਖੋ ਜੀ, ਲਓ ਜੀ, ਠੀਕ ਆ। ਤੇ ਨੀਲੀ ਦੇ ਵਿੱਚ ਦੋਸਤੋ ਆ ਜਾਂਦੀ, ਠੀਕ ਆ, ਜਿੱਦਾਂ ਕਿ ਮੱਥਾ ਮੁੱਥਾ ਬੱਲਾ, ਚਾਰੇ ਪੈਰ ਹੋਰ ਜਿਹੜੇ ਜਿਹੜੇ ਧੋਤੇ ਤੁਹਾਨੂੰ ਨਜ਼ਰ ਆਉਣਗੇ, ਤੇ ਥਣ ਲੇਵਾ ਜਿਹੜਾ ਤੁਸੀਂ ਵੇਖ ਹੀ ਸਕਦੇ ਹੋ, ਠੀਕ ਆ ਜੀ।
ਇੱਕ ਫੇਸ ਕੁਆਲਿਟੀ ਵਿਖਾਓ।
ਆਹ ਫੇਸ ਕੁਆਲਿਟੀ ਥੋੜਾ ਜਿਹਾ ਜਗਰੂਪ ਵਿੱਚ ਤੋੜ ਦਈਏ ਲੰਮਾ ਐਂ ਵੇਖ ਦਿਓ। ਆਹ ਲਓ, ਠੀਕ ਹੈ ਜੀ।
ਥੋੜਾ ਜਿਹਾ ਬੱਚਿਆਂ ਤੇ ਖੇਡੀ ਹੈ ਜੀ।
ਆਹ ਮੂੰਹ ਵਿਖਾਇਓ, ਆਹ ਦੇਖੋ, ਠੀਕ ਆ। ਸਿੰਗਾਂ ਸੁੰਗਾਂ ਦੀ ਬਣਤਰ ਕਾਫੀ ਸੋਹਣੀ ਆ, ਠੀਕ ਆ ਜੀ। ਤੇ ਬਿਲਕੁਲ ਪਤਲਾ ਪਿੰਡਾ, ਜਿੱਦਾਂ ਕਿ ਆਪਾਂ ਨੀਲੀ ਰਾਵੀ ਦੇ ਵਿੱਚ ਪਸ਼ੂ ਦੇਖਦੇ ਹਾਂ, ਠੀਕ ਆ। ਸੋ ਥਣ ਥੁਣ ਵੀ ਪੂਰਾ ਵਧੀਆ, ਤੇ ਚਵਾਈ ਜਿਹੜੀ ਆ ਥੋੜ੍ਹੀ ਬਹੁਤੀ ਕੀਤੀ ਸੀ, ਠੀਕ ਆ ਜੀ। ਵੀਰਾਂ ਦਾ ਵੀ ਇਹਦਾ ਦੁੱਧ ਜਿਹੜਾ ਦੋਸਤੋ ਬੋਲਾ ਪਿਆਇਆ ਗਿਆ ਸੀ ਜ਼ੋਰ ਪਾਉਣ ਤੋਂ ਪਹਿਲਾਂ। ਸੋ ਚਵਾਈ ਪੋਲੀ ਆ ਤੇ ਕੋਈ ਭੂਰ ਨਹੀਂ, ਕੋਈ ਛਟਾ ਨਹੀਂ ਗਾ। ਬਾਕੀ ਤਸੱਲੀ ਜਿਹੜੇ ਵੀਰ ਨੇ ਖਰੀਦਣੀ ਆ, ਉਹਨੇ ਦੋ ਡੰਗ ਜਿਹੜੀ ਆ ਤਸੱਲੀ ਕਰ ਹੀ ਲੈਣੀ ਆ ਤੁਸੀਂ, ਠੀਕ ਆ।
ਚਵਾਈ ਵੀਰ ਜੀ ਇੱਕ ਨੰਬਰ।
ਚਵਾਈ ਤੇ ਆ ਬਿਲਕੁਲ। ਤੇ ਕੀ ਮੁੱਲ ਕਰਦੇ ਆ ਜੀ ਇਹਦਾ ਬਈ ਜਗਰੂਪ?
ਮੁੱਲ ਵੀ ਜੀ ਇਹਦਾ 80,000 ਕਰਦੇ ਆ, ਹਾਂ ਨਾ 76,000 ਦੀ ਦੇ ਦਾਂਗੇ।
76,000 ਦੀ, ਠੀਕ ਆ ਜੀ।
ਹਾਂਜੀ,
ਡਿਮਾਂਡ 80 ਹੈ, ਠੀਕ ਆ।
ਡਿਮਾਂਡ 80।
76,000 ਜਿਹੜਾ ਦੋਸਤੋ ਲੈਣ ਦੇਣਾ, ਠੀਕ ਆ।
ਦੁੱਧ ਵੀ ਸੰਧੂ ਸਾਹਿਬ 10-11 ਕਿਲੋ ਚਵਾਊਗੀ ਝੋਟੀ, ਹੋ ਸਕੇ ਸੇਵਾ ਚੰਗੀ ਵੱਧ ਵੀ ਕਰ ਆਵੇ।
ਠੀਕ ਹੈ ਜੀ। ਦੁੱਧ ਚਵਾ ਦੂਗੀ, ਠੀਕ ਆ ਜੀ, ਕੋਈ 10-11 ਲੀਟਰ ਵੀਰਾਂ ਦੇ ਵਿੱਚ ਚਵਾ ਦੂਗੀ ਦੁੱਧ, ਠੀਕ ਆ। ਵੈਸੇ ਕੁਛ ਚਲੋ ਇੰਨਾ ਦੁੱਧ ਕਹਿੰਦਾ ਨਹੀਂਗਾ ਪਸ਼ੂ, ਨਾਰਮਲੀ ਪਾ ਦਿੰਦੇ ਆ। ਬਾਕੀ ਦੁੱਧ 10 11 11 ਲੀਟਰ ਤੁਸੀਂ।
10-11 ਕਿਲੋ ਦਾ ਨਾਰਮਲ ਗੱਲ ਹੈ ਸੰਧੂ ਸਾਹਿਬ। ਚਲੋ ਹੁਣ ਸਾਰੇ 14-15 ਆਖੀ ਜਾਂਦੇ, ਉਹ ਆਪਾਂ ਉਹ ਗੱਲ ਕਹਿਣੀ ਨਹੀਂ,
ਬਿਲਕੁਲ ਜੀ, ਬਿਲਕੁਲ। ਆ ਜੋ ਜਾਇਜ਼ ਆ ਨਾ ਜੀ, ਠੀਕ ਆ।
ਜੋ ਜਾਇਜ਼ ਹੈ ਜੀ।
ਤੇ ਜਗਰੂਪ ਹੈ, ਅਗਲੀ ਆਪਣੇ ਕੋਲ ਝੋਟੀ ਆ ਗਈ ਤੇ।
ਹਾਂਜੀ, ਇਹ ਵੀ ਵੀਰ ਜੀ ਦੂਜਾ ਸੂਆ ਝੋਟੀ ਸੂਈ ਆ, ਇਹ ਕੱਲ ਸਵੇਰ ਦੀ ਝੋਟੀ ਸੂਈ ਆ।
ਅੱਛਾ ਜੀ।
8 ਕਿਲੋ ਬੌਲਾ ਕੰਡੇ ਵਾਲਾ ਹੋਊ ਮਿਣਵਾ ਹੋਣੀ।
ਇਹ ਵੀ ਕੱਲ੍ਹ ਹੀ ਸੂਈ ਹੈ ਨਾ, ਮਗਰ ਇਹਦੇ ਵੀ ਕੱਟਾ ਮੇਲ ਹੀ ਆ, ਮੇਲ ਕਾਫ ਆ, ਮਗਰ ਕੱਟਾ, ਸੂਆ ਦੂਜਾ।
ਹਾਂਜੀ, ਇਹਦੇ ਮਗਰ ਕਟਾ।
ਬਾਕੀ ਬਿਲਕੁਲ ਸ਼ਾਹੀ ਸ਼ੂਈ ਤੁਸੀਂ ਵੇਖੋ ਦੋਸਤੋ, ਝੋਟੀ ਪੂਰੀ ਆ ਵੇਖੋ, ਫੱਬ ਫੁੱਬ ਵੇਖੋ ਪੂਰੀ ਤੁਸੀਂ, ਠੀਕ ਆ।
ਥਾਂ ਲਵਾ ਵਿਖਾਓ।
ਅੱਜ ਮਾਰਨਿੰਗ ਫਿਰ ਦੂਜੇ ਡੰਗ ਦੀ ਹੋਈ ਹੈ ਚਵਾਈ, ਦੋ ਡੰਗ ਚੋਈ ਗਈ ਹੈ ਨਾ।
ਹਾਂਜੀ ਹਾਂਜੀ, ਦੋ ਡੰਗ ਚੋਈ ਗਈ।
ਤੇ ਕਿੰਨਾ ਦੁੱਧ? 8 ਕਿਲੋ ਹੁਣ ਬੋਲਾ, ਬਿਲਕੁਲ 8 ਕਿਲੋ।
8 ਕਿਲੋ ਮਿੰਤੀ ਵਾਲਾ ਬੋਲਾ ਹੋਊਗਾ, ਅੱਖ ਨਾਲ ਨਹੀਂ।
ਬਾਕੀ ਥਣ ਥੁਣ ਬਹੁਤ ਸੋਹਣਾ ਨਾ। ਆ ਲਓ ਜੀ,
ਚੋਣ ਬੜੀ ਚੰਗੀ ਹੈ ਵੀ।
ਠੀਕ ਹੈ ਜੀ। ਚੋਣ ਚਾਣ ਜਿਹੜਾ ਦੋਸਤੋ ਵੀਰਾਂ ਦਾ ਵੀ ਬਹੁਤ ਚੰਗੀ ਨਿਕਲੀ ਆ ਤੇ ਆਹ ਫੇਸ ਕੁਆਲਿਟੀ ਆ, ਸਿੰਗੀ ਸੁੰਗੀ ਕਾਫੀ ਵਧੀਆ ਤੇ ਮਗਰ ਇਹਦੇ ਵੀ ਆਹ ਮੇਲ ਕਾਫ ਆ, ਠੀਕ ਹੈ ਜੀ। ਆਹ ਬਲੈਕ ਜਿਹੜਾ ਆਹ ਮਗਰ ਕੱਟਾ ਹੈ ਇਸ ਝੋਟੀ ਦੇ ਤੇ ਝੋਟੀ ਕੱਦ ਕਾਠ ਦੀ ਇਹ ਵੀ ਪੂਰੀ ਉੱਚੀ ਆ, ਵੱਡੀਆਂ ਝੋਟੀਆਂ ਦੇ ਵਿੱਚ ਆ, ਠੀਕ ਹੈ ਜੀ। ਸੋ ਤੋਰ ਕੇ ਇਹ ਵੀ ਆਪਾਂ ਤੁਹਾਨੂੰ ਤਸੱਲੀ ਨਾਲ ਦਿਖਾਉਣੇ ਆ। ਥਣ ਹਵਾਨਾ ਜਿੰਨਾ ਬਿਲਕੁਲ ਅੱਗੇ ਨੂੰ ਤੁਸੀਂ ਦੇਖੋਗੇ ਉਨਾ ਹੀ ਬੈਕ ਸਾਈਡ ਨੂੰ ਤੇ ਚੌਰਸ ਆ, ਠੀਕ ਆ ਜੀ। ਬਿਲਕੁਲ ਹਵਾਨਾ ਮੁੱਢ ਤੋਂ ਵੇਖੀਏ ਤੇ ਬਿਲਕੁਲ ਚੌਰਸ ਲੇਵਾ। ਆਹ ਦੇਖੋ।
ਦੁੱਧ ਇਹ ਵੀ ਵੀਰ ਜੀ ਚੌਥੇ ਪੰਜਵੇਂ ਦਿਨ ਨੂੰ 12 ਕਿਲੋ ਕਰੂਗੀ।
ਵੀ ਬੋਲਾ ਸਟਾਰਟਿੰਗ ਵਧੀਆ ਨਾ।
ਹਾਂਜੀ, ਸਟਾਰਟਿੰਗ
ਸਟਾਰਟਿੰਗ 8 ਕਿਲੋ ਤੋਂ ਜਿਹੜੀ ਦੋਸਤੋ ਸਟਾਰਟਿੰਗ ਹੈ। ਅੱਜ ਦੂਜਾ ਦਿਨ ਆ ਤੇ ਦੂਜੇ ਡੰਗ ਦੀ ਮਾਰਨਿੰਗ ਜਿਹੜੀ ਚਵਾਈ ਹੋਈ ਆ ਤੇ ਤੀਜੇ ਡੰਗ ਦੀ ਜਿਹੜੀ ਚਵਾਈ ਅੱਜ ਸ਼ਾਮ ਨੂੰ ਹੋ ਜਾਊਗੀ। ਬਾਕੀ ਥਣ ਤੁਹਾਨੂੰ ਵੇਖੋ, ਠੀਕ ਆ ਜੀ। ਸਪੇਸ ਬੇਸ਼ੱਕ ਕੋਈ 2-2 ਇੰਚ ਵਿੱਚ, 1.5 1.5 2-2 ਇੰਚ ਸਪੇਸ ਆ, ਪਰ ਲੰਬਾਈ ਦੇ ਵਿੱਚ ਥਣ ਵੇਖੋ ਤੁਸੀਂ ਪੂਰਾ ਇੱਕ ਸਾਰ ਚਾਰੀ।
ਐ ਇਹਦੀ ਵਿਖਾ, ਧਾਰਾ ਮਾਰ ਕੇ ਵਿਖਾ ਦਈਏ ਵੀਰ ਜੀ।
ਆ ਜ਼ਰੂਰ ਜੀ, ਕਰਾਓ ਤਸੱਲੀ। ਤੇ ਬੱਚਾ ਲਾ ਕੇ ਦੋਸਤੋ ਧਾਰਾ ਮਾਰ ਕੇ ਵੀ ਜਿਹੜੀ ਆ ਤਸੱਲੀ ਜ਼ਰੂਰ ਕਰਾ ਦਿੱਤੀ ਜਾਊਗੀ। ਸੋ ਉਸ ਤੋਂ ਬਾਅਦ ਖਰੀਦਦਾਰ ਵੀਰ ਦੀ ਆ ਜਾਂਦੀ ਰਿਸਪੌਂਸਿਬਿਲਟੀ ਆ ਜਾਂਦੀ ਹੈ ਵੀ ਜਿਹੜਾ ਪਸ਼ੂ ਸੋਇਆ ਸਵਾਇਆ ਉਹਨੂੰ ਦੋ ਡੰਗ ਚਵਾਈ ਤੁਸੀਂ ਕਰਨੀ ਆ, ਦੋ ਡੰਗ ਚੋਲੋ, ਤਿੰਨ ਟਾਈਮ ਚੋਲੋ, ਦੂਰੋਂ ਨੇੜਿਓਂ ਤੁਸੀਂ ਪਹੁੰਚ ਕੇ ਖੇਚਲ ਕਰਨੀ ਹੁੰਦੀ ਹੈ, ਠੀਕ ਹੈ ਜੀ। ਬਾਕੀ ਜਿਹੜਾ ਕੁਝ ਆਨਲਾਈਨ ਦੱਸਿਆ ਜਾਊਗਾ, ਜਿਸ ਘਰ ਤੋਂ ਵੀ ਆਪਾਂ ਵੀਡੀਓ ਬਣਾ ਰਹੇ ਹਾਂ, ਜਿਸ ਥਾਂ ਤੋਂ ਵੀ ਬਣਾ ਰਹੇ ਹਾਂ ਦੋਸਤੋ,
ਜਿਹੜਾ ਵੀਰ ਕੋਈ ਆਨਲਾਈਨ ਮੰਗਾਊਗਾ ਆਪਣੇ ਫੁੱਲ ਗਾਰੰਟੀ ਹੋਊਗੀ।
ਹਾਂ, ਤੇ ਜਿੰਨਾ ਦੱਸਿਆ ਜਾਊਗਾ।
ਇਹ ਨਹੀਂ ਆ ਦੱਸਾਂਗੇ ਕੋਈ ਹੋਰ ਤੇ ਨਿਕਲੂ ਕੁਝ ਹੋਰ, ਉਹ ਗੱਲ ਨਹੀਂ ਆਪਣੀ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਜੋ ਦੱਸਾਂਗੇ ਉਹ ਹੀ ਨਿਕਲੂ।
ਲਓ ਜੀ, ਠੀਕ ਆ। ਬੱਚਾ ਤੁਸੀਂ ਦੇਖ ਸਕਦੇ ਜੇ, ਕਿਸੇ ਤਰ੍ਹਾਂ ਦੀ ਕੋਈ ਔਰ ਨਹੀਂ। ਕਈ ਨਾ ਪਸ਼ੂ ਕੋਈ ਤਾਜ਼ਾ ਸੋਇਆ ਹੁੰਦਾ, ਸੂਆ ਚਾਹੇ ਦੂਜਾ ਹੋਵੇ ਚਾਹੇ ਤੀਜਾ, ਕਈ ਵਾਰ ਦੋਸਤੋ ਕੋਈ 100 ਤਰ੍ਹਾਂ ਦੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ, ਪਰ ਇੱਥੇ ਤੁਸੀਂ ਆਹ ਵੇਖ ਸਕਦੇ ਹੋ, ਠੀਕ ਹੈ ਜੀ। ਬੱਚਾ ਲਾਉਣ ਤੋਂ ਬਾਅਦ, ਪਸਮਾ ਹੋਣ ਤੋਂ ਬਾਅਦ ਜਿਹੜੀ ਹੈ ਤਸੱਲੀ ਆ, ਕੋਈ 5-5 7-7 ਧਾਰਾਂ ਮਾਰ ਕੇ, ਕੋਈ 10-10 ਧਾਰਾਂ ਮਾਰ ਕੇ ਜ਼ਰੂਰ ਤਸੱਲੀ ਕਰਵਾ ਦਿੰਦੇ ਇੱਕ ਟਾਈਮ ਦੀ। ਆਹ ਵੇਖੋ ਜੀ।
ਹੈਲੋ, ਠੀਕ ਠਾਕ ਵਧੀਆ ਜੀ। ਹਾਂਜੀ, ਕੌਣ ਵੀਰ ਜੀ? ਹੈਲੋ, ਹਾਂਜੀ ਹਾਂਜੀ, ਵਧੀਆ ਵੀਰ ਜੀ। ਨਹੀਂ ਵੀਰ ਜੀ, ਕੌਣ ਕੌਣ ਵੀਰ ਜੀ? ਫੋਨ ਕਿੱਥੋਂ ਲਾਇਆ ਵੀਰ ਜੀ? ਅੱਛਾ ਅੱਛਾ, ਕੀ ਆ ਵੀਰ ਜੀ, ਆ ਤੁਹਾਡੇ ਬੱਬੂ ਨੇ ਵੀ ਮੈਂ
ਚੱਲ ਤਾਂ ਬਿਲਕੁਲ ਰੋਂ ਵਰਗੀ ਜਮੀ।
ਹੂੰ ਠੀਕ ਹੈ ਜੀ।
ਠੀਕ ਹੈ ਵੀਰ ਜੀ।
ਹਾਂ, ਠੀਕ ਹੈ ਜੀ। ਠੀਕ ਹੈ ਜੀ। ਸੋ ਬਹੁਤ ਵਧੀਆ ਜਿਹੜੀ ਦੋਸਤੋ ਚਵਾਈ ਹੈਗੀ ਆ, ਪੋਲੀ ਚਵਾਈ ਹੈ ਜੀ, ਠੀਕ ਆ। ਤੇ ਤਸੱਲੀ ਤੁਸੀਂ ਵੀ ਕਰ ਸਕਦੇ ਜੇ ਘਰ ਪਹੁੰਚ ਕਰਕੇ, ਠੀਕ ਆ। ਅੱਛਾ ਜਗਰੂਪ, ਕਿੰਨਾ ਮੁੱਲ ਕਿੰਨਾ ਦੱਸਿਆ ਸੀ ਇਹਦਾ ਝੋਟੀ ਦਾ?
ਮੁੱਲ ਤੇ ਜੀ ਕਰਦਾ ਰਵੀ ਜੀ 90,000 ਕਰ ਲਗੇ।
ਅੱਛਾ ਜੀ।
ਮੁੱਲ ਇਹਦਾ 85,000 ਤੇ ਦਵਾਂਗੇ 82,000 ਦੀ।
82 ਦੀ।
ਹਾਂਜੀ।
ਲੈ ਦੇ ਵਾਲਾ ਹੀ ਕੰਮ।
ਲੈ ਦੇ ਵਾਲਾ ਥੋੜਾ ਬਾਰਾ ਮਾਨਤਾਨ ਹੋਰ ਕਰ ਦਾਂਗੇ।
82 ਚੋਂ।
ਹਾਂਜੀ।
ਠੀਕ ਆ। ਝੋਟੀ ਚੰਗੀ ਆ ਦੋਸਤੋ, ਫਾਬਰ ਅੱਬ ਪੂਰੀ ਆ, ਕੱਦ ਕੁੱਦ ਪੂਰਾ, ਠੀਕ ਆ। ਕੋਈ ਸਮੱਦਰ ਜੀ ਨਹੀਂ ਹੈਗੀ, ਕੋਈ ਛੋਟੀ ਜੀ ਨਹੀਂ ਹੈਗੀ, ਠੀਕ ਆ।
ਵੱਡੇ ਕੱਦ ਕਾਠ ਦੀ ਆ।
ਵੱਡੇ ਕੱਦ ਕਾਠ ਦੀ ਆ ਤੇ ਚਵਾ ਬਹੁਤ ਸੋਹਣਾ, ਠੀਕ ਆ।
ਭਾਵੇਂ ਹਰਿਆਣੇ ਕਈ ਬਰੀਡਰ, ਭਾਵੇਂ ਚੰਗੇ ਵੱਡੇ ਬਰੀਡਰ ਕੋਲ ਹੋਵੇ ਤਾਂ ਹਰਿਆਣੇ ਦੀ ਕਹਿ ਕੇ ਵੇਚ ਲੈ ਭਾਵੇਂ, ਜਿਸ ਤਰ੍ਹਾਂ ਰੰਗ ਸ਼ਾਹੀ ਝੋਟੀ ਦੀ।
ਅੱਛਾ, ਤੁਸੀਂ ਵੀ ਬਹੁਤ ਤਕੜੇ ਬਰੀਡਰ ਜੇਗੇ।
ਨਹੀਂ, ਆਪਾਂ ਇਹ ਥੋੜੇ ਨਾਰਮਲ ਹੀ ਹੋਏ, ਬਹੁਤੇ ਵੱਡੇ ਨਹੀਂ ਆ।
ਹਾਂ, ਅੱਛਾ, ਠੀਕ ਹੈ ਬਾਈ। ਸੋ ਬਾਕੀ ਦੋਸਤੋ ਰੇਟ ਵੀ ਤੁਹਾਨੂੰ ਪਸੰਦ ਆਊਗਾ, ਚੀਜ਼ ਦੇ ਹਿਸਾਬ ਨਾਲ ਤੁਸੀਂ ਵੇਖੋਗੇ ਰੇਟ ਤੁਹਾਨੂੰ ਬਹੁਤ ਪਸੰਦ ਆਊਗਾ, ਠੀਕ ਆ। ਸੋ ਮੁੱਲ ਜਿਹੜੇ ਵੀਰਾਂ ਨੇ ਕਾਫੀ ਬਾਹਰ ਅੰਦਰ ਨਿਕਲ ਕੇ ਵੇਖਦੇ ਆ ਰੋਜ਼ ਦਾ, ਠੀਕ ਆ ਜੀ, ਬਾਜ਼ਾਰ, ਉਹਨਾਂ ਨੂੰ ਪਤਾ ਹੀ ਹੋਊਗਾ। ਬਾਕੀ ਝੋਟੀ ਚੰਗੀ ਆ, ਵੱਡੇ ਕੱਦ ਕਾਠ ਦੀ ਆ। ਇਸ ਤੋਂ ਪਹਿਲਾਂ ਜਿਹੜੀ ਇੱਕ ਤੁਹਾਨੂੰ ਮੱਝ ਦਿਖਾਈ ਸੀਗੀ, ਉਹ ਵੀ ਬਿਲਕੁਲ ਤਾਜ਼ੀ ਸੂਈ ਆ, ਠੀਕ ਆ। ਹਜੇ ਕੋਈ ਜ਼ਿਆਦਾ ਵੈਰੀਫਾਈ ਨਹੀਂ ਕਰਦੇ ਵੀ ਬੌਲਾ ਕਿੰਨਾ ਹਨਾ, ਸਟਾਰਟਿੰਗ ਕੀ ਆ। ਕੋਈ ਦੋ ਡੰਗ ਦੀ ਚਵਾਈ ਹੋਊਗੀ ਤੇ ਪਤਾ ਲੱਗ ਜੂਗਾ। ਹਜੇ ਜਸਟ ਜੇਰ ਕੁਝ ਕੁ ਸਮਾਂ ਅੱਧਾ ਘੰਟਾ ਪਹਿਲਾਂ ਜਿਹੜੀ ਜੇਰ ਪ੍ਰੋਪਰ ਪੈ ਚੁੱਕੀ ਆ, ਉਹ ਆਪਾਂ ਜੇਰ ਵੀ ਮਾੜੀ ਜਿਹੀ ਜ਼ਰੂਰ ਤੁਹਾਨੂੰ ਦਿਖਾ ਦਿੰਦੇ ਹਾਂ।
ਲੈ ਬਟ
ਆਹੋ, ਲੈ ਆਓ ਜੀ। ਤੇ ਜਗਰੂਪ ਇੱਕ ਨੰਬਰ ਆਪਣੇ ਜ਼ਰੂਰ ਬੋਲ ਦਈਏ ਵੀਰ।
ਮੋਬਾਈਲ ਨੰਬਰ 9878133174।
ਹਾਂਜੀ,
ਇੱਕ ਮੋਬਾਈਲ ਨੰਬਰ ਹੋਰ 8436734902।
ਠੀਕ ਹੈ ਜੀ। ਸੋ ਦੋਸਤੋ ਅੱਜ ਇਹ ਦੋ ਪਸ਼ੂ ਸੀਗੇ ਵੀਰ ਜਗਰੂਪ ਦੇ ਕੋਲ, ਠੀਕ ਹੈ ਜੀ।
ਆ ਜੋੜ ਲਓ ਫੜ।
ਤੇ ਆਹ ਦੇਖ ਸਕਦੇ ਜੀ, ਠੀਕ ਹੈ ਜੀ, ਆਹ ਜੋਰ ਪ੍ਰੋਪਰ ਪਾ ਦਿੱਤੀ ਹੈ ਜੀ, ਜਿਹੜੀ ਪਹਿਲੇ ਨੰਬਰ ਤੇ ਆਪਾਂ ਤੁਹਾਨੂੰ ਮੱਝ ਦਿਖਾਈ ਹੈ, ਠੀਕ ਹੈ। ਸੋ ਬੇਚਿੰਤ ਤੁਸੀਂ ਜਿਹੜੀ ਦੋਸਤੋ ਖਰੀਦਦਾਰੀ ਕਰ ਸਕਦੇ ਜੇ ਤਸੱਲੀ ਕਰਨ ਤੋਂ ਬਾਅਦ। ਤੇ ਚੰਗੇ ਪਸ਼ੂ ਨੇ ਹਰ ਵਾਰ, ਅੱਜ ਨਹੀਂ ਦੋਸਤੋ ਹਰ ਵਾਰ ਪਸ਼ੂ ਚੰਗੇ ਆਉਂਦੇ ਆ। ਪਿਛਲੀਆਂ ਵੀਡੀਓ ਦੇ ਵਿੱਚ ਵੀ ਆਪਾਂ ਤੁਹਾਨੂੰ ਪਸ਼ੂ ਦਿਖਾਏ ਆ, ਕਾਫੀ ਚੰਗੇ ਆ, ਚੰਗੇ ਮਿਲਕ ਤੇ ਜਿਹੜੇ ਚੱਲ ਵੀ ਰਹੇ ਨੇ। ਤੇ ਜੋ ਕਿਹਾ ਜਾਂਦਾ ਫਿਲਹਾਲ ਓਨਾ ਹੀ ਜਿਹੜਾ ਦੋਸਤੋ ਕਿਹਾ ਜਾਂਦਾ, ਜਿੰਨੀ ਚੀਜ਼ ਅੱਗੇ ਆਨਲਾਈਨ ਕੋਈ ਵੀਰ ਸੌਦਾ ਕਰਦਾ ਜਿੰਨਾ ਨਿਕਲੇ। ਮਿਲਦੇ ਆ ਦੋਸਤੋ।
ਆਪਾਂ ਵੀਰ ਜੀ ਉਨੀ ਗੱਲ ਕਰਨੀ ਜਿੰਨੀ ਕੁ ਹੋਵੇ, ਕੋਈ ਨਜਾਇਜ਼ ਵਾਧੂ ਗੱਲ ਨਹੀਂ ਕੋਈ ਕਰਨੀ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਤੇ ਹੋਰ ਬਾਈ ਜਗਰੂਪ ਇਸ ਤੋਂ ਇਲਾਵਾ ਵੀਰ?
ਹੋਰ ਠੀਕ ਠਾਕ ਵਧੀਆ, ਤੁਸੀਂ ਸੁਣਾਓ?
ਬਹੁਤ ਵਧੀਆ, ਠੀਕ ਠਾਕ ਜੀ।
ਹਾਂਜੀ ਹਾਂ, ਵਧੀਆ ਜੀ।
ਸੋ ਦੋਸਤੋ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।